ਅੱਜ ਅਸੀਂ ਬੜਾ ਖੁਸ਼ੀ ਵਾਲਾ ਕੰਮ ਹੈ ਕਿ ਮਾਲ ਰੋਡ ਜਿਹੜਾ ਹੈਗਾ, ਇਹਦਾ ਕੰਮ ਦੀ ਸ਼ੁਰੂਆਤ ਹੋਈ ਹੈ। ਇਸ ਕੰਮ ਦੀ ਤਾਂ ਸ਼ੁਰੂਆਤ ਬਹੁਤ ਪਹਿਲਾਂ ਹੋ ਜਾਣੀ ਸੀ, ਬਟ ਬਾਰਿਸ਼ਾਂ ਨੇ ਐਤਕੀ ਟਾਈਮ ਨਹੀਂ ਦਿੱਤਾ ਔਰ ਲਗਾਤਾਰ
ਦੋ ਮਿੰਟ ਬੰਦ ਕਰਾ ਲਓ। ਬੰਦ।
ਸੜਕਾਂ ਦੀ। ਲੇਕਿਨ ਮੈਂ ਧੰਨਵਾਦ ਕਰਦਾ ਆਪਣੀ ਸਾਰੀ ਟੀਮ, ਖਾਸ ਤੌਰ ਤੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਦਾ, ਪ੍ਰਵੀਨ ਸੈਣੀ ਭੈਣ ਜੀ ਸਾਡੇ senior deputy mayor, deputy mayor ਔਰ ਸਾਰੀ ਕਾਰਪੋਰੇਸ਼ਨ ਦੇ ਜਿੰਨੇ ਸਾਥੀ ਆ, ਜਿਨ੍ਹਾਂ ਨੇ ਸੜਕਾਂ ਨੂੰ ਪ੍ਰਾਇੋਰਟੀ ਲਈ ਹੈ, ਔਰ ਸਾਰੇ ਅਧਿਕਾਰੀਗਣ ਇੱਥੇ ਮੌਜੂਦ ਹੈ। ਔਰ ਤਕਰੀਬਨ ਇੱਕ ਕਰੋੜ ਦੀ ਲਾਗਤ ਨਾਲ ਜਿਹੜੀ ਇਹ ਸੜਕ ਹੈ, ਔਰ ਸਭ ਤੋਂ ਵੱਡੀ ਇਸ ਦੀ ਖਾਸ ਚੀਜ਼ ਬੜਾ ਅੱਛੀ ਲੱਗਾ ਮੈਨੂੰ ਇਹ ਸੜਕ ਦਾ ਲੈਵਲ ਉੱਚਾ ਨਾ ਹੋਵੇ, ਇਹਨੂੰ ਦੁਬਾਰਾ ਪੁੱਟ ਕੇ ਬਣਾਇਆ ਜਾ ਰਿਹਾ ਔਰ ਇਹਦੇ ਸਪੈਸ਼ਲੀ ਮਸ਼ੀਨ ਮੰਗਾਈ ਗਈ ਹੈ। ਉਹ ਇੱਕ ਬਹੁਤ ਅੱਛਾ ਉਪਰਾਲਾ ਆ ਔਰ ਮੈਂ ਅਧਿਕਾਰੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਅੱਗੇ ਤੋਂ ਵੀ ਜਿੱਥੇ ਜਿੱਥੇ ਪੋਸੀਬਲ ਹੈ, ਆਪਾਂ ਇਸ ਫਾਰਮੂਲੇ ਨੂੰ ਨਾਲ ਲੈ ਕੇ ਚੱਲੀਏ ਔਰ ਜਿਹੜਾ ਵੀ ਕੰਟਰੈਕਟਰ ਹੈਗੇ ਉਹਨਾਂ ਨੂੰ ਵੀ ਅਸੀਂ ਇਹ ਗੱਲ ਕਹੀਏ ਔਰ ਕੰਮ ਦੀ ਕੁਆਲਿਟੀ ਜਿਹੜੀ ਹੈ ਇਹ ਬਿਹਤਰੀਨ ਹੋਏਗੀ। ਇਸ ਗੱਲ ਦੀ ਪਹਿਲਾਂ ਹੀ ਦਿਸ਼ਾ ਨਿਰਦੇਸ਼ ਜਿਹੜੇ ਹੈ ਕਾਰਪੋਰੇਸ਼ਨ ਵੱਲੋਂ ਔਰ ਖਾਸ ਤੌਰ ਤੇ ਮੇਰੇ ਵੱਲੋਂ ਵੀ ਇਹ ਜਿਹੜਾ ਇਹਨਾਂ ਨੂੰ ਪਹਿਲਾਂ ਕਿਹਾ ਵੀ ਕੁਆਲਿਟੀ 'ਚ ਕਿਤੇ ਕੋਈ ਸਮਝੌਤਾ ਅਸੀਂ ਨਹੀਂ ਕਰਦੇ, ਨਾ ਕਰਨਾ। ਔਰ ਮੈਨੂੰ ਪੂਰੀ ਉਮੀਦ ਹੈ ਵੀ ਜਿਹੜੀ ਸੜਕ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਬਣੇਗੀ। ਇਹ ਸਾਰੀ ਆਪਾਂ ਧੋਬੀ ਘਾਟ ਧੋਬੀ ਘਾਟ ਤੋਂ ਲੈ ਕੇ ਅਪ ਟੂ ਅਪ ਟੂ ਕਿੱਥੇ ਤੱਕ ਬਣਾ, ਜੇਲ੍ਹ ਚੌਂਕ ਤੱਕ ਇਹ ਬਣ ਰਹੀ ਹੈ। ਤਕਰੀਬਨ ਇੱਕ ਨੜਿਨਵੇਂ ਲੱਖ ਜਾਂ ਇੱਕ ਕਰੋੜ ਰੁਪਏ ਦੀ ਇਹਦੀ ਲਾਗਤ ਹੈ। ਸੋ ਸ਼ਹਿਰ ਵਾਸੀਆਂ ਨੂੰ ਇਹ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਵੀ ਉਹਨਾਂ ਨੇ ਇਦਾਂ ਦੇ ਹਾਲਾਤ ਦੇ ਵਿੱਚ ਕੋਆਪਰੇਟ ਸਾਡੇ ਨਾਲ ਸਾਰਿਆਂ ਨੇ ਕੋਆਪਰੇਟ ਕੀਤਾ, ਕਿਉਂਕਿ ਬਾਰਿਸ਼ ਬਾਰਿਸ਼ ਵੀ ਵਿੱਚ ਬਹੁਤ ਜ਼ਿਆਦਾ ਸੀ। ਔਰ ਸੈਕੰਡਰੀ ਅਸੀਂ ਪਹਿਲੀ ਵਾਰੀ ਇਹ ਸਟਾਰਮ ਸੀਵਰ ਪਿਆ ਸ਼ਹਿਰ 'ਚ ਕਿਤੇ, ਜਿਹੜਾ ਸ਼ਿਮਲਾ ਪਹਾੜੀ ਦਾ ਏਰੀਆ ਸਾਰਾ ਪਾਣੀ 'ਚ ਡੁੱਬਦਾ। ਇੱਥੇ ਤਕਰੀਬਨ ਸਵਾ ਦੋ ਕਰੋੜ ਰੁਪਏ ਦੀ ਲਾਗਤ ਤਾਂ ਪਾਣੀ ਨੂੰ ਬਾਹਰ ਸਿੱਟਣ ਦੇ ਲਈ, ਕਿਉਂਕਿ ਪਾਣੀ ਅੱਗੇ ਨੂੰ ਜਾਂਦਾ। ਅਸੀਂ ਜਿੰਨਾ ਪਾਣੀ ਵੀ ਇੱਥੋਂ ਇੱਥੋਂ ਸਿੱਟ ਸਕਦੇ ਹਾਂ ਚੋਚ ਜਾਂ ਬੜੇ ਸੀਵਰ ਤੋਂ ਬਾਹਰ ਜਾ ਕੇ, ਅਸੀਂ ਉਹਦੀ ਕੋਸ਼ਿਸ਼ ਕੀਤੀ ਆ, ਉਹਦੇ ਕਰਕੇ ਜ਼ਿਆਦਾ ਪੱਟ ਹੋਇਆ ਸੀ। ਪਰ ਮੈਂ ਹੈਰਾਨ ਸੀਗਾ, ਕਈ ਵਾਰੀ ਆਪਾਂ ਸਿਰਫ ਅਸੀਂ ਗੱਲ ਇਸ ਕਰਕੇ ਕਰਦੇ ਹਾਂ ਵੀ ਯਾਰ ਉਹਨੂੰ ਰਾਜਨੀਤੀ ਦੇ ਤਹਿਤ ਕਰਦੇ ਹਾਂ, ਪਰ ਸੜਕਾਂ ਤਾਂ ਬਣਨੀਆਂ ਹੀ ਆਪਾਂ ਬਣਾਉਣੀਆਂ। ਔਰ ਜਿੱਦਾਂ ਉਸ ਦਿਨ ਮੈਂ ਕਿਹਾ ਵੀ ਸ਼ਹਿਰ ਦੀਆਂ ਸੌ ਪਰਸੈਂਟ ਸੜਕਾਂ ਬਣੂਗੀਆਂ ਜਿਹੜੀਆਂ ਪੰਜਾਬ ਗੌਰਮੈਂਟ ਦੇ ਅੰਡਰ ਹੈ, ਇੱਕ ਨੈਸ਼ਨਲ ਹਾਈਵੇ ਨੂੰ ਛੱਡ ਕੇ। ਨੈਸ਼ਨਲ ਹਾਈਵੇ ਜਿਹੜੀ ਜਲੰਧਰ ਰੋਡ ਹੈਗੀ ਹੈ ਕੇ ਐਫ ਸੀ ਤੋਂ ਲੈ ਕੇ ਨਲੋਈਆਂ ਤੱਕ, ਮੈਂ ਉਹਦੇ ਲਈ ਵੀ ਕੋਸ਼ਿਸ਼ ਕਰਦਾ ਪਿਆ, ਲੇਕਿਨ ਕਿਉਂਕਿ ਉਹ ਸੈਂਟਰ ਸਰਕਾਰ ਦੇ ਅਧੀਨ ਹੈ, ਉਹਨਾਂ ਦੀ ਫੰਡਿੰਗ ਹੁੰਦੀ ਹੈ, ਉਹਨਾਂ ਦਾ ਸਾਰਾ ਉਹ ਹੁੰਦਾ, ਉਹਦੇ ਲਈ ਵੀ ਮੇਰਾ ਇੱਕ ਜ਼ੋਰਦਾਰ ਪ੍ਰਯਾਸ ਜਾਰੀ ਹੈ। ਉਹ ਮੈਂ ਤਾਂ ਗੱਲ ਹਮੇਸ਼ਾ ਕਲੀਅਰ ਕਰ ਦਿੰਦਾ, ਕਈ ਬੰਦੇ ਇਦਾਂ ਦੇ ਹੈਗੇ ਵੀ ਤੁਸੀਂ ਤਾਂ ਕਿਹਾ ਸੀਗਾ ਜੀ ਐ ਹੋਣੀ ਆ, ਹੁਣ ਜਿੱਦਾਂ ਮੈਂ ਕਿਹਾ ਡੇਢ ਮਹੀਨੇ 'ਚ ਹੋਣੀ ਆ, ਪਰ ਪਰਮਾਤਮਾ ਮਿਹਰ ਰੱਖੇ, ਬਾਰਿਸ਼ ਜਿਹੜੀ ਹੈ ਇਹ ਉਹਦੇ ਵਿੱਚ ਕੰਮ ਨਹੀਂ ਲੁਕਦਾ ਕਦੀ ਵੀ ਹੁੰਦਾ। ਆਪਾਂ ਇਸ ਚੀਜ਼ ਤੇ ਜ਼ਰੂਰ ਗੌਰ ਕਰਨਾ। ਕਈ ਬੰਦੇ ਇਦਾਂ ਦਾ ਵੀ ਕੁਐਸਚਨ ਆ ਵੀ ਤੁਸੀਂ ਡੇਢ ਮਹੀਨੇ ਕਿਹਾ ਸੀ ਜੀ, ਪਰ ਮੌਸਮ ਦਾ ਸਾਥ ਜ਼ਰੂਰੀ ਹੈ। ਤਾਂ ਮੈਂ ਫੇਰ ਦੁਬਾਰਾ ਆਪਣੇ ਸਾਰੇ ਸਾਥੀਆਂ ਦਾ, ਮੇਰੇ ਨਾਲ ਵਿਕਰਮ ਸ਼ਰਮਾ ਬੌਬੀ ਜੀ ਚੇਅਰਮੈਨ ਸਾਹਿਬ ਸਾਡੇ ਆ, ਹੋਰ ਮੇਰੇ ਬਹੁਤ ਸਾਰੇ ਸਾਥੀ, ਮਨਜੀਤ ਜੀ ਹੈ, ਬਿੱਟੂ ਪ੍ਰਦੀਪ ਬਿੱਟੂ ਜੀ ਹੈ, ਵਿਜੇ ਅਗਰਵਾਲ ਜੀ ਹੈ, ਸਾਰੇ ਸਾਥੀ ਇੱਥੇ ਮੌਜੂਦ ਆ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।